ਦੋ ਸਾਲ ਪਹਿਲਾਂ ਡੀਜੇ ਵਿਆਹ ਸਮਾਗਮ ਤੇ ਹੋਈ ਤਕਰਾਰ ਦਾ ਬਦਲਾ ਲੈਣ ਲਈ ਮਿਤੀ ਛੱਬੀ ਜੁਲਾਈ ਦੀ ਰਾਤ ਨੌਂ ਵਜੇ ਪਿੰਡ ਕੁਲਰੀਆਂ ਦੇ ਪੁਲਿਸ ਦੀ ਛੱਤਰ ਛਾਇਆ ਹੇਠ ਪਲ ਰਹੇ ਨਸ਼ਾ ਤਸਕਰ ਗੁੰਡਿਆਂ ਨੇ ਡੀਜੇ ਚਲਾਉਣ ਵਾਲੇ ਦੇ ਘਰ ਆ ਕੇ ਮਜ਼ਦੂਰ ਪਿਓ ਪੁੱਤ ਤੇ ਜਾਨਲੇਵਾ ਹਮਲਾ ਕਰਕੇ ਪਿਤਾ ਦੀ ਦੋ ਜਗ੍ਹਾ ਤੋਂ ਖੱਬੀ ਬਾਂਹ ਤੋੜ ਦਿੱਤੀ ਅਤੇ ਨੌਜਵਾਨ ਲੜਕੇ ਦੇ ਸਿਰ ਵਿੱਚ ਰੋਡ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਗੁੰਡਿਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਰੈਲੀ ਕੀਤੀ ਗਈ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ।
ਛੱਬੀ ਤਰੀਕ ਦੀ ਘਟਨਾ, ਦੋ ਬੰਦੇ ਹਸਪਤਾਲ 'ਚ ਪਏ ਨੇ, ਨਾਂ ਰੱਖ ਤੇ ਹਜੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਤੇ ਤੁਹਾਡੇ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੈ, ਉਹਦਾ ਸਾਡੇ ਕੋਲੇ ਫੋਨ ਆਇਆ ਵੀ ਅਸੀਂ ਆਪੀ ਟਿਕਾ ਕਰਾ ਦਾਂਗੇ ਜੀ। ਹੋ ਸਕਦਾ ਇਹਨਾਂ ਕੋਲੇ ਵੀ ਗਏ ਹੋਣਗੇ, ਗਏ ਸੀ ਹਸਪਤਾਲ 'ਚ, ਹਨਾ? ਹਾਂ, ਮੈਂ ਇਹਨਾਂ ਨੂੰ ਕਿਹਾ, ਮੈਂ ਵੀ ਮੇਰੇ ਸਾਡੇ ਕੋਲ ਤਾਂ ਪਰਿਵਾਰ ਨੇ ਬੇਨਤੀ ਕੀਤੀ ਆ ਵੀ ਸਾਨੂੰ ਇਨਸਾਫ ਦਿਵਾਓ, ਸਾਡੇ ਤੇ ਹਮਲਾ ਹੋਇਆ, ਸਾਡੇ ਪਿੰਡ 'ਚ ਗੁੰਡਾਗਰਦੀ ਵੱਧ ਰਹੀ ਹੈ। ਮਜ਼ਦੂਰ ਮੁਕਤੀ ਮੋਰਚਾ ਆਜ਼ਾਦ, ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਜਿਹਦਾ ਪ੍ਰਧਾਨ ਆਲ ਇੰਡੀਆ ਦੇ ਚੰਦਰ ਸ਼ੇਖਰ ਆਜ਼ਾਦ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਜਾਣਦੇ ਹੋ ਤੁਸੀਂ? ਆਪਣੀ ਪਾਰਟੀ ਉਹ ਪਾਰਟੀ ਹੈ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ। ਸਾਡੇ ਕੋਲੇ ਤਾਂ ਮਹਾ ਭਾਈ ਬੇਨਤੀ ਕੀਤੀ ਹੈ ਪਰਿਵਾਰ ਨੇ, ਅਸੀਂ ਤਾਂ ਪਰਿਵਾਰ ਦੀ ਮਦਦ ਕਰਾਂਗੇ। ਪਰਿਵਾਰ ਜੇ ਕਹੂਗਾ ਵੀ ਸਾਨੂੰ ਇਨਸਾਫ ਮਿਲ ਗਿਆ, ਸਾਡੀ ਤਸੱਲੀ ਹੈ, ਅਸੀਂ ਨਾ ਬੋਲਾਂਗੇ। ਪਰ ਤੁਸੀਂ ਮਹਾ ਇਹ ਚੰਗਾ ਨਹੀਂ ਕਰ ਰਹੇ, ਕਿਉਂਕਿ ਗੁੰਡਾਗਰਦੀ ਕਰਨ ਵਾਲੇ ਅੱਜ ਇਹਨਾਂ ਤੇ ਕਰਦੇ ਨੇ, ਕੱਲ ਨੂੰ ਤੁਹਾਡੇ ਨਾਲ ਵੀ ਗੁੰਡਾਗਰਦੀ ਕਰ ਸਕਦੇ ਨੇ। ਕਿਉਂਕਿ ਜਦੋਂ ਮੂੰਹ ਪੈ ਜੇ ਕੁੱਤੇ ਨੂੰ, ਖੂਨ ਲੱਗ ਜੇ ਮੂੰਹ, ਉਹ ਫਿਰ ਰੋਟੀ ਨਹੀਂ ਖਾਂਦੇ, ਉਹ ਫਿਰ ਮਾਸ ਭਾਲਦੇ ਨੇ। ਇਸ ਲਈ ਜੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਤਾਂ ਇਹ ਤੇ ਬਣਦਾ ਵੀ ਇੱਕ ਦਿਨ ਤੁਸੀਂ ਇਕੱਠੇ ਹੋ ਕੇ ਸੜਕ ਤੇ ਆਓ। ਗੁੰਡਾਗਰਦੀਆਂ ਐ ਨਹੀਂ ਰੁਕਦੀਆਂ ਹੁੰਦੀਆਂ, ਡਰ ਕੇ ਨਹੀਂ ਰੁਕਦੀਆਂ ਹੁੰਦੀਆਂ। ਅੱਜ ਤੁਸੀਂ ਡਰੋਗੇ ਵੀ ਇਹਨਾਂ ਦੇ ਨਾਲ ਹੋ ਗਿਆ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ। ਚਾਰ ਤਰੀਕ ਨੂੰ ਜੇ ਗ੍ਰਿਫਤਾਰ ਨਾ ਕੀਤਾ ਚਾਰ ਤਰੀਕ ਤੱਕ, ਫਿਰ ਆਪਾਂ ਬਰੇਟਾ ਥਾਣੇ ਮੂਹਰੇ ਰੱਖ ਲਈਏ ਧਰਨਾ ਜੀ। ਕਿਉਂ ਜੀ, ਚੱਲੋਗੇ ਤੁਸੀਂ ਸਾਰੇ?
ਤੁਹਾਨੂੰ ਵੀ ਬੇਨਤੀ ਕਰਦਾ, ਜੇ ਅਸੀਂ ਤੁਹਾਡੀ ਹਮਾਇਤ ਕਰਨ ਆਏ ਹਾਂ, ਐ ਨਹੀਂ ਹੈਗਾ ਵੀ ਮਤਲਬ ਕਿ ਮਤਲਬ ਤੁਸੀਂ ਉਹ ਗੁੰਡਾਗਰਦੀ ਨਾਲ ਗੁੰਡਾਗਰਦੀ ਕਰੋ। ਕੱਲ ਨੂੰ ਤੁਸੀਂ ਕੋਈ ਗਲਤ ਕੰਮ ਕਰੋਗੇ, ਅਸੀਂ ਤੁਹਾਡੇ ਨਾਲ ਵੀ ਨਹੀਂ ਖੜਦੇ। ਜੇ ਅੱਜ ਅਸੀਂ ਉਸ ਗਲਤ ਕੰਮ ਦੇ ਖਿਲਾਫ ਖੜੇ ਆਂ, ਕੱਲ ਨੂੰ ਤੁਸੀਂ ਗਲਤ ਕੰਮ ਕਰੋਗੇ, ਇਹ ਨਾ ਕਿ ਉਹ ਵੀ ਮਤਲਬ ਕਿ ਜਥੇਬੰਦੀ ਵਾਲੇ ਸਾਡੇ ਹੱਕ 'ਚ ਖੜਨਗੇ। ਇਹ ਪਰਚਾ ਤੁਹਾਡੇ ਤੇ ਵੀ ਹੋ ਸਕਦਾ। ਗਲਤ ਗਲਤ ਦਾ ਕੰਮ ਹੁੰਦਾ। ਹਾਂ, ਉਹਨਾਂ ਨੇ ਗਲਤ ਕੀਤਾ, ਉਹਦਾ ਮਤਲਬ ਕਿ ਉਹਨੂੰ ਸਜ਼ਾ ਮਿਲੀ, ਜਿਹਨੇ ਵੀ ਕੀਤੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।